ਆਪਾਂ ਕਹੀਏ ਕਿ ਪਿਛਲੇ 2-3 ਸਾਲਾਂ ਤੋਂ ਮੈਂ ਫਤਿਹਗੜ੍ਹ ਸਾਹਿਬ 28 ਤਰੀਕ ਤੱਕ ਪੱਗਾਂ ਦਾ ਲੰਗਰ ਲਗਾਉਂਦੇ ਸੀ, ਜਿੱਥੇ ਅਸੀਂ ਫ੍ਰੀ 'ਚ ਦਸਤਾਰਾਂ ਬੰਨ੍ਹ ਕੇ ਦਿੰਦੇ ਸੀਗੇ। ਉੱਥੇ ਬਹੁਤ ਜ਼ਿਆਦਾ ਪਹਿਲਾਂ ਹੀ ਆਲਰੇਡੀ ਪਹਿਲਾਂ ਹੀ ਪੱਗਾਂ ਦੇ ਕੈਂਪ ਬਹੁਤ ਜ਼ਿਆਦਾ ਹੋ ਗਏ ਸੀ, ਤੇ ਇਸ ਸਾਲ ਅਸੀਂ ਉੱਥੇ ਨਾ ਲਗਾਉਣ ਦੀ ਬਜਾਏ ਇਸ ਵਾਰ ਅਸੀਂ ਦੁਕਾਨ 'ਤੇ ਹੀ ਲਗਾਇਆ ਆਪਣੀ ਅਕੈਡਮੀ 'ਤੇ, ਕਿਉਂਕਿ ਸਾਡੇ ਦਿਲ ਵਿੱਚ ਇਹ ਸੀਗਾ ਕਿ ਕਈ ਮੁੰਡੇ ਇੱਥੋਂ ਜਿਵੇਂ ਮੋਟਰਸਾਈਕਲਾਂ 'ਤੇ ਜਾਂਦੇ ਨੇ, ਉਹ ਮੋਨੇ ਜਾਂਦੇ ਨੇ ਤੇ ਉਹ ਇਹ ਸੋਚ ਕੇ ਜਾਂਦੇ ਆ ਕਿ ਆਪਾਂ ਉੱਥੇ ਜਾ ਕੇ ਕੈਂਪ 'ਚ ਪੱਗ ਬਣਵਾਵਾਂਗੇ, ਤੇ ਮੈਂ ਸੋਚਿਆ ਜੇ ਉਹ ਇੱਥੋਂ ਹੀ ਪੱਗ ਬਣਵਾ ਕੇ ਜਾਣ। ਜਿਵੇਂ ਕਿ ਅਸੀਂ ਇੱਥੇ ਕੈਂਪ ਲਗਾਇਆ, ਉਹ ਸਾਡੇ ਕੋਲ ਆਉਣਗੇ, ਜਿਹੜੇ ਫਤਿਹਗੜ੍ਹ ਸਾਹਿਬ ਜਾਣ ਵਾਲੇ ਸ਼ਰਧਾਲੂ ਹੋਣਗੇ ਜਾਂ ਸੇਵਾਦਾਰ ਵੀਰ ਹੋਣਗੇ, ਅਸੀਂ ਉਹਨਾਂ ਦੇ ਫ੍ਰੀ ਦਸਤਾਰ ਸਜਾ ਕੇ ਦੇਵਾਂਗੇ। ਤੇ ਜਿੰਨੇ ਵੀ ਇੱਥੋਂ ਜਾਣਗੇ, ਸਾਡੀ ਉਹਨਾਂ ਨੂੰ ਅਪੀਲ ਆ, ਬੇਨਤੀ ਆ ਕਿ ਇੱਥੋਂ ਦਸਤਾਰ ਸਜਾ ਕੇ ਜਾਓ, ਤਾਂ ਜੋ ਤੁਸੀਂ ਆਪਣੇ ਗੁਰੂ ਮਹਾਰਾਜ ਦੇ ਚਰਨਾਂ 'ਚ ਇੱਕ ਬਹੁਤ ਵਧੀਆ ਸ਼ਰਧਾ ਭੇਟ ਕਰ ਰਹੇ ਹੋ ਤੇ ਉਹਨਾਂ ਨੂੰ ਵੀ ਇੱਕ ਚੰਗਾ ਲੱਗੂਗਾ ਕਿ ਹਾਂ, ਜਿਹੜੇ ਮੇਰੇ ਪੁੱਤਰ ਆਏ ਨੇ ਤੇ ਇੱਕ ਦਸਤਾਰਾਂ ਸਜਾ ਕੇ ਆਏ ਨੇ।
ਸਤਿ ਸ਼੍ਰੀ ਅਕਾਲ, ਸਿਟੀ ਹੈਡਲਾਈਨ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਦੱਸ ਦਈਏ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਜਿਸ ਨੂੰ ਲੈ ਕੇ ਗੁਰੂ ਦੇ ਸਿੰਘ ਜਿਹੜੇ ਅਲੱਗ-ਅਲੱਗ ਤਰੀਕੇ ਨਾਲ ਆਪਣੇ ਗੁਰੂ ਸਾਹਿਬਾਨਾਂ ਨੂੰ ਜਿਹੜੀ ਹੈ ਸੇਵਾ ਸਮਰਪਿਤ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਕਿਸੇ ਨੇ ਚਾਹ ਦਾ ਲੰਗਰ ਲਗਾਇਆ, ਕਿਸੇ ਨੇ ਬਿਸਕਟਾਂ ਦਾ ਲੰਗਰ, ਕਿਸੇ ਨੇ ਲੰਗਰ ਰੋਟੀਆਂ ਦਾ ਲੰਗਰ, ਖਾਣੇ ਦਾ ਲੰਗਰ ਲਗਾਇਆ, ਪਰ ਇੱਕ ਵੀਰ ਜਿਹੜਾ ਨਰਿੰਦਰ ਸਿੰਘ ਹੈਗਾ, ਉਸਨੇ ਪੱਗਾਂ ਦਾ ਲੰਗਰ ਲਗਾਇਆ। ਤੁਹਾਨੂੰ ਦੱਸ ਦਈਏ ਕਿਉਂਕਿ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਪੱਗਾਂ ਦਾ ਲੰਗਰ ਜਿਹੜਾ ਵੈ ਲਗਾਉਣਾ ਹਰ ਕਿਸੇ ਦੇ ਵੱਸ ਦਾ ਰੋਗ ਨਹੀਂ, ਕਿਉਂਕਿ ਹਰ ਕੋਈ ਵੀਰ ਨਾਲ ਹੀ ਗੱਲ ਕਰ ਲੈਣਾ, ਵਧੇਰੀ ਜਾਣਕਾਰੀ ਲੈਣਾ। ਵੀਰ ਜੀ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਸੋਚਿਆ ਕਿ ਪੱਗਾਂ ਦਾ ਲੰਗਰ ਲਗਾਉਣਾ ਚਾਹੀਦਾ ਹੈ? ਕਿਉਂਕਿ ਅਸੀਂ ਦੇਖਦੇ ਹਾਂ ਵੀ ਕੋਈ ਚਾਹ ਦਾ ਲੰਗਰ ਲਗਾਉਂਦਾ ਹੈ, ਕੋਈ ਹੋਰ ਅਲੱਗ-ਅਲੱਗ ਤਰੀਕੇ ਨਾਲ ਗੁਰੂ ਜੀ ਨੂੰ ਜਿਹੜੀ ਸੇਵਾ ਸਮਰਪਿਤ ਕਰਦਾ ਹੈ, ਤੁਸੀਂ ਪੱਗਾਂ ਦਾ ਲੰਗਰ ਲਗਾਇਆ।
ਇਹ ਜਿਸ ਵੀ ਜਿਹੜੇ ਵੀ ਬੰਦੇ ਕੋਲ ਜਿੰਨੀ ਕੁ ਸ਼ਰਧਾ ਹੁੰਦੀ ਹੈ, ਜਿੰਨੀ ਸ਼ਮਤਾ ਹੁੰਦੀ ਹੈ, ਉਸ ਹਿਸਾਬ ਨਾਲ ਲੰਗਰ ਲਗਾਉਂਦਾ ਹੈ। ਜਿਨ੍ਹਾਂ ਦਾ ਕੋਈ ਕੈਟਰਿੰਗ ਦਾ ਕੰਮ ਹੁੰਦਾ, ਉਹ ਆਪਣਾ ਲੰਗਰ ਲਗਾਉਂਦੇ ਹਨ। ਜਿਨ੍ਹਾਂ ਦਾ ਕੋਈ ਹੋਰ ਕੰਮ ਹੁੰਦਾ, ਉਸ ਚੀਜ਼ ਦਾ ਲੰਗਰ ਲਗਾਉਂਦੇ ਹਨ। ਤੇ ਮੇਰੀ ਇੱਕ ਦਸਤਾਰ ਅਕੈਡਮੀ ਹੈ, ਤੇ ਮੈਂ ਅੱਗੇ ਵੀ ਹਰ ਸਾਲ ਜਾਂ ਆਪਾਂ ਕਹੀਏ ਕਿ ਪਿਛਲੇ 2-3 ਸਾਲਾਂ ਤੋਂ ਮੈਂ ਫਤਿਹਗੜ੍ਹ ਸਾਹਿਬ 22 ਤਰੀਕ ਤੋਂ 28 ਤਰੀਕ ਤੱਕ ਪੱਗਾਂ ਦਾ ਲੰਗਰ ਲਗਾਉਂਦੇ ਸੀ, ਜਿੱਥੇ ਅਸੀਂ ਫ੍ਰੀ 'ਚ ਦਸਤਾਰਾ ਬੰਨ੍ਹ ਕੇ ਦਿੰਦੇ ਸੀਗੇ। ਅਤੇ ਇਸ ਸਾਲ ਅਸੀਂ ਉੱਥੇ ਬਹੁਤ ਜ਼ਿਆਦਾ ਪਹਿਲਾਂ ਹੀ ਆਲਰੇਡੀ ਪਹਿਲਾਂ ਹੀ ਪੱਗਾਂ ਦੇ ਕੈਂਪ ਬਹੁਤ ਜ਼ਿਆਦਾ ਹੋ ਗਏ ਸੀ, ਅਤੇ ਇਸ ਸਾਲ ਅਸੀਂ ਉੱਥੇ ਨਾ ਲਗਾਉਣ ਦੀ ਬਜਾਏ ਇਸ ਵਾਰ ਅਸੀਂ ਦੁਕਾਨ 'ਤੇ ਹੀ ਲਗਾਇਆ ਆਪਣੀ ਅਕੈਡਮੀ 'ਤੇ, ਕਿਉਂਕਿ ਸਾਡੇ ਦਿਲ ਵਿੱਚ ਇਹ ਸੀਗਾ ਕਿ ਕਈ ਮੁੰਡੇ ਇੱਥੋਂ ਜਿਵੇਂ ਮੋਟਰਸਾਈਕਲਾਂ 'ਤੇ ਜਾਂਦੇ ਨੇ, ਉਹ ਮੋਨੇ ਜਾਂਦੇ ਨੇ ਅਤੇ ਉਹ ਇਹ ਸੋਚ ਕੇ ਜਾਂਦੇ ਆ ਕਿ ਆਪਾਂ ਉੱਥੇ ਜਾ ਕੇ ਕੈਂਪ 'ਚ ਪੱਗ ਬਣਵਾਵਾਂਗੇ। ਅਤੇ ਮੈਂ ਸੋਚਿਆ ਜੇ ਉਹ ਇੱਥੋਂ ਹੀ ਪੱਗ ਬਣਵਾ ਕੇ ਜਾਣ, ਜਿਵੇਂ ਕਿ ਅਸੀਂ ਇੱਥੇ ਕੈਂਪ ਲਗਾਇਆ, ਉਹ ਸਾਡੇ ਕੋਲ ਆਉਣਗੇ, ਜਿਹੜੇ ਫਤਿਹਗੜ੍ਹ ਸਾਹਿਬ ਜਾਣ ਵਾਲੇ ਸ਼ਰਧਾਲੂ ਹੋਣਗੇ ਜਾਂ ਸੇਵਾਦਾਰ ਵੀਰ ਹੋਣਗੇ, ਅਸੀਂ ਉਹਨਾਂ ਦੇ ਫ੍ਰੀ ਦਸਤਾਰ ਸਜਾ ਕੇ ਦੇਵਾਂਗੇ। ਅਤੇ ਜਿੰਨੇ ਵੀ ਇੱਥੋਂ ਜਾਣਗੇ, ਸਾਡੀ ਉਹਨਾਂ ਨੂੰ ਅਪੀਲ ਆ, ਬੇਨਤੀ ਆ ਕਿ ਇੱਥੋਂ ਦਸਤਾਰ ਸਜਾ ਕੇ ਜਾਓ, ਤਾਂ ਜੋ ਤੁਸੀਂ ਆਪਣੇ ਗੁਰੂ ਮਹਾਰਾਜ ਦੇ ਚਰਨਾਂ 'ਚ ਇੱਕ ਬਹੁਤ ਵਧੀਆ ਸ਼ਰਧਾ ਭੇਟ ਕਰ ਰਹੇ ਹੋ ਅਤੇ ਉਹਨਾਂ ਨੂੰ ਵੀ ਇੱਕ ਚੰਗਾ ਲੱਗੂਗਾ ਕਿ ਹਾਂ, ਜਿਹੜੇ ਮੇਰੇ ਪੁੱਤਰ ਆਏ ਨੇ ਤਾਂ ਇੱਕ ਦਸਤਾਰਾ ਸਜਾ ਕੇ ਆਏ ਨੇ।
ਵੀਰੇ, ਕਿੰਨੇ ਟਾਈਮ ਤੋਂ ਜਿਹੜਾ ਇਹ ਸੇਵਾ ਕਰ ਰਹੇ ਹੋ ਤੁਸੀਂ ਲੰਗਰ ਦਾ?
ਸਾਡੇ ਕੈਂਪ ਜਿਸ ਦਿਨ ਤੋਂ ਅਸੀਂ ਇਹ ਅਕੈਡਮੀ ਸ਼ੁਰੂ ਕੀਤੀ ਆ, ਉਸ ਦਿਨ ਤੋਂ ਹੀ ਅਸੀਂ ਨਾਲ ਦੀ ਨਾਲ ਕੋਈ ਨਾ ਕੋਈ ਇੱਦਾਂ ਦਸਤਾਰਾਂ ਦੇ ਕੈਂਪ ਲਗਾਉਂਦੇ ਰਹਿੰਦੇ ਹਾਂ। ਪਹਿਲਾਂ ਵੀ ਅਸੀਂ ਇੱਕ ਬਹੁਤ ਸਾਰੇ ਕੈਂਪ ਲਗਾ ਚੁੱਕੇ ਹਾਂ ਅਤੇ ਪਹਿਲਾਂ ਅਸੀਂ ਗੁਰਦੁਆਰਾ ਸਾਹਿਬ ਵਿੱਚ ਸਿਖਲਾਈ ਦੇ ਕੈਂਪ ਲਗਾਉਂਦੇ ਹਾਂ। ਹੁਣ ਵੀ ਇੱਕ ਗੁਰਦੁਆਰਾ ਸਾਹਿਬ ਵਿੱਚ ਅਸੀਂ ਸਿਖਲਾਈ ਦਾ ਕੈਂਪ ਲਗਾਇਆ ਹੈ, ਜਿੱਥੇ 24 ਤਰੀਕ ਨੂੰ ਦਸਤਾਰ ਮੁਕਾਬਲਾ ਵੀ ਹੈ। ਅਤੇ ਹੁਣ ਅਸੀਂ ਇੱਕ ਲਗਾਇਆ ਹੈ ਜਿਹੜਾ ਆਪਣੀ ਅਕੈਡਮੀ 'ਤੇ ਲਾਇਆ ਹੈ, ਇੱਥੇ ਅਸੀਂ ਫ੍ਰੀ ਦਸਤਾਰਾ ਸਜਾ ਰਹੇ ਹਾਂ। ਅਤੇ
ਤੁਸੀਂ ਵੀ ਪੱਗ ਬੰਨੀ ਹੈ, ਬਹੁਤ ਸੋਹਣੀ ਲੱਗ ਰਹੀ ਹੈ। ਬੱਚੇ ਦੀ ਵੀ ਪੱਗ ਬੰਨੀ। ਕਿੰਨੇ ਕੁ ਲੋਕ ਜਿਹੜੇ ਹੈਗੇ ਨੇ, ਕਿਉਂਕਿ ਅੱਜ ਕੱਲ੍ਹ ਦੇਖਿਆ ਜਾਂਦਾ ਹੈ ਕਿ ਮੋਨੇ, ਜਿੱਦਾਂ ਤੁਸੀਂ ਗੱਲ ਕੀਤੀ ਹੈ, ਮੋਨੇ ਚਲੇ ਜਾਂਦੇ ਨੇ ਤੇ ਕੇਸ ਕਤਲ ਕੀਤੇ ਹੋਏ ਨੇ ਲੋਕਾਂ ਨੂੰ, ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ?
ਮੈਂ ਕਹਿਣਾ ਚਾਹੂੰਗਾ ਕਿ ਗੁਰੂ ਮਹਾਰਾਜ ਨੇ ਸਾਡੇ ਕੇਸਾਂ ਨੂੰ ਬਚਾਉਣ ਕਰਕੇ ਆਪਣਾ ਸਾਰਾ ਸਰਬੰਸ ਵਾਰਤਾ, ਕਿਉਂਕਿ ਜਦੋਂ ਗੁਰੂ ਮਹਾਰਾਜ ਚਮਕੌਰ ਦੀ ਗੜੀ ਤੋਂ ਮਾਛੀਵਾੜਾ ਸਾਹਿਬ ਗਏ ਸੀਗੇ ਤਾਂ ਉਹ ਜੁੱਤੀ ਹੱਥ ਵਿੱਚ ਫੜ ਕੇ ਗਏ ਸੀ ਆਪਣੀ। ਤਾਂ ਜਦੋਂ ਭਾਈ ਦਇਆ ਸਿੰਘ ਜੀ ਨੇ ਸਵਾਲ ਕੀਤਾ ਸੀ ਕਿ ਤੁਸੀਂ ਮਹਾਰਾਜ ਇਹ ਜੁੱਤੀ ਹੱਥ ਵਿੱਚ ਕਿਉਂ ਫੜੀ ਹੋਈ ਹੈ, ਤਾਂ ਗੁਰੂ ਮਹਾਰਾਜ ਨੇ ਕਿਹਾ ਕਿ ਇੱਥੇ ਬਹੁਤ ਸਾਰੇ ਸ਼ਹੀਦ ਸਿੰਘ ਪਏ ਨੇ ਜਿਨ੍ਹਾਂ ਦੇ ਕੇਸ ਵੀ ਪੈਰਾਂ 'ਚ ਲੱਗਣਗੇ ਅਤੇ ਉਹਨਾਂ ਨੂੰ ਕਿਤੇ ਮੇਰੀ ਜੁੱਤੀ ਨਾ ਲੱਗ ਜਾਵੇ। ਇਸ ਕਰਕੇ ਗੁਰੂ ਮਹਾਰਾਜ ਨੇ ਆਪਣੇ ਨੰਗੇ ਪੈਰੀ ਗਏ ਸੀਗੇ। ਅਤੇ ਮੈਂ ਇਹ ਪੁੱਛਣਾ ਚਾਹੁੰਦਾ ਵਾਂ ਕਿ ਜੇ ਗੁਰੂ ਮਹਾਰਾਜ ਨੇ ਇੰਨਾ ਕੁਛ ਸਰਬੰਸ ਵਾਰਤਾ ਅਤੇ ਤੁਹਾਨੂੰ ਕਿਸ ਚੀਜ਼ ਦਾ ਲਾਲਚ ਮਿਲ ਗਿਆ ਕਿ ਤੁਸੀਂ ਇਹ ਕੇਸ ਕਤਲ ਕਰਾ ਰਹੇ ਹੋ? ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਮੈਂ ਉਹਨਾਂ ਨੂੰ ਕਹਿੰਦਾ ਜਿਹੜੇ ਮੇਰੇ ਸਿੱਖ ਵੀਰ ਹੋ ਕੇ, ਸਿੱਖ ਹੋ ਕੇ ਤੁਸੀਂ ਕੇਸ ਕਤਲ ਕਰਾਉਂਦੇ ਹੋ, ਕਿਉਂਕਿ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਸੂਬੇ ਨੇ ਇੰਨੇ ਲਾਲਚ ਦੇ ਦਿੱਤੇ ਸੀਗੇ, ਪਰ ਉਹਨਾਂ ਨੇ ਕੇਸ ਨਹੀਂ ਕਤਲ ਕਰਾਏ। ਅਤੇ ਆਪਾਂ ਕਿਸ ਲਾਲਚ 'ਚ ਫਸ ਗਏ ਕਿ ਆਪਾਂ ਕੇਸ ਕਤਲ ਕਰਾਉਣ ਚੱਲ ਜਾਂਦੇ ਹਾਂ? ਆਪਾਂ ਫਤਿਹਗੜ੍ਹ ਸਾਹਿਬ ਜਾਂਦੇ ਹਾਂ, ਮੋਨੇ ਵੀਰ ਪਹਿਲਾਂ ਜਾਂ ਜਿਹੜੇ ਪੱਗਾਂ ਵਾਲੇ ਵੀ ਨੇ, ਜਿਨ੍ਹਾਂ ਨੂੰ ਬੰਨ੍ਹਣੀਆਂ ਵੀ ਆਉਂਦੀਆਂ ਨੇ, ਉਹ ਵੀ ਪਹਿਲਾਂ ਨਾਈ ਕੋਲ ਜਾ ਕੇ ਦਾੜ੍ਹੀ ਸੈੱਟ ਕਰਾਉਂਦੇ ਆ ਕਿ ਆਪਾਂ ਉੱਥੇ ਜਾ ਕੇ ਫੋਟੋਆਂ ਖਿੱਚਾਂਗੇ, ਵੀਡੀਓ ਬਣਾਵਾਂਗੇ। ਉਹਨਾਂ ਨੂੰ ਵੀ ਅਪੀਲ ਆ ਕਿ ਇੱਕ ਤੁਸੀਂ 2 ਦਿਨ ਉੱਥੇ ਸ਼ਰਧਾ ਭਾਵਨਾ ਨਾਲ ਜਾਓ, ਉੱਥੇ ਜਾ ਕੇ ਆਪਣਾ ਇੱਕ ਸ਼ਰਧਾ ਦਿਓ, ਗੁਰੂ ਮਹਾਰਾਜ ਦੇ ਅੱਗੇ ਵੀ ਇੱਕ ਆਪਣੀ ਸ਼ਰਧਾ ਭੇਂਟ ਕਰੋ।
ਇੰਨੀ ਛੋਟੀ ਉਮਰ ਦੇ ਵਿੱਚ, ਕਿੰਨੀ ਉਮਰ, 19 ਸਾਲ ਦੱਸ ਰਹੇ ਸੀ ਤੁਸੀਂ, 19 ਸਾਲ ਦੀ ਉਮਰ ਦੇ ਵਿੱਚ ਇੰਨੀ ਸਿੰਸੀਅਰਟੀ ਗੱਲਾਂ ਤੇ ਇੰਨੀ ਸੋਹਣੀ ਪੱਗ ਬੰਨ੍ਹੀ, ਸਿੱਖੀ ਹੈ ਕਿਸੇ ਕੋਲੋਂ ਕਿ ਕਿੱਦਾਂ ਬੰਨ੍ਹਣ ਲੱਗੇ?
ਇਹ ਦਸਤਾਰ ਮੈਂ ਅੱਜ ਤੋਂ 10 ਸਾਲ ਹੋ ਗਏ ਮੈਨੂੰ ਬੰਨ੍ਹਦਿਆਂ ਨੂੰ। ਮੇਰੀ 19 ਸਾਲ ਦੀ ਉਮਰ ਆ, ਮੈਂ 9-10 ਸਾਲ ਦੀ ਉਮਰ ਦੇ ਵਿੱਚ ਹੀ ਦਸਤਾਰ ਸਜਾਉਣੀ ਸ਼ੁਰੂ ਕਰ ਦਿੱਤੀ ਸੀਗੀ। ਅਤੇ ਇਹ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਕੈਂਪ ਲੱਗਿਆ ਹੋਇਆ ਸੀਗਾ, ਜਿਸ ਵਿੱਚ ਮੈਂ ਘਰਦਿਆਂ ਨੂੰ ਕਿਹਾ ਸੀ ਕਿ ਮੈਂ ਇੱਥੇ ਮੁਕਾਬਲਾ ਹੈ, ਮੈਨੂੰ ਉਸ ਵਿੱਚ ਜਾਣ ਦਿਓ। ਉਸ ਟਾਈਮ ਮੈਨੂੰ ਥੋੜ੍ਹੀ ਥੋੜ੍ਹੀ ਬਹੁਤ ਆਉਂਦੀ ਸੀ ਪੱਗ, ਅਤੇ ਮੈਨੂੰ ਮੇਰੇ ਘਰਦਿਆਂ ਨੇ ਜਾਣ ਨਹੀਂ ਦਿੱਤਾ ਸੀ। ਅਤੇ ਉਸ ਦਿਨ ਉੱਥੇ ਹੀ ਇਹ ਸੋਚ ਲਿਆ ਸੀ ਅੱਜ ਤੋਂ 9 ਸਾਲ ਪਹਿਲਾਂ ਕਿ ਜੇ ਅੱਜ ਬਾਅਦ 'ਚ ਕਦੇ ਵੀ ਇੱਥੇ ਆਵਾਂਗੇ, ਕੈਂਪ ਲਗਾਉਣ ਚਾਹਾਂਗੇ, ਤਾਂ ਐਜ਼ ਏ ਜੱਜ ਆਵਾਂਗੇ ਜਾਂ ਇੱਥੇ ਅਸੀਂ ਇੱਕ ਦਸਤਾਰ ਮੁਕਾਬਲਾ ਕਰਾਵਾਂਗੇ ਜਾਂ ਸਿਖਲਾਈ ਦੇਵਾਂਗੇ, ਪਰ ਹੁਣ ਸਿੱਖਣ ਆਪੇ ਸਿੱਖਾਂਗੇ। ਅਤੇ ਉਸ ਦਿਨ ਤੋਂ ਬਾਅਦ 'ਚ 3-4 ਸਾਲ ਲਗਾਤਾਰ ਮੈਂ ਮਿਹਨਤ ਕੀਤੀ ਆ, ਬਹੁਤ ਮਿਹਨਤ ਕੀਤਾ। ਬਾਕੀ ਵੀ ਹੋਰ ਬਹੁਤ ਕੁਝ ਦੇਖ ਦੇਖ ਕੇ ਜਾਂ ਇੱਧਰੋਂ ਉੱਧਰੋਂ ਥੋੜ੍ਹਾ ਬਹੁਤ ਸਿੱਖ ਸੁੱਖ ਕੇ ਪੱਗ ਸਿੱਖੀ ਹੈ। ਮੈਂ ਬਹੁਤ ਸਾਰੇ ਵੀਰਾਂ ਨੂੰ ਪੁੱਛਦਾ ਹੁੰਦਾ ਸੀਗਾ ਕਿ ਮੈਨੂੰ ਪੱਗ ਬੰਨ੍ਹਣੀ ਸਿਖਾ ਦਿਓ, ਤਾਂ ਸਾਰੇ ਮੇਰੇ ਤੋਂ ਪੈਸੇ ਮੰਗਦੇ ਸੀ।
ਅੱਛਾ।
ਅਤੇ ਅਸੀਂ ਵੀ ਚਲੋ ਹੁਣ ਜੇ ਸੈਂਟਰ 'ਚ ਪੈਸੇ ਲੈਂਦੇ ਹਾਂ, ਪਰ ਜਿਹੜੇ ਲੋੜਵੰਦ ਹੁੰਦੇ ਆ ਉਹਨਾਂ ਨੂੰ ਅਸੀਂ ਫਰੀ ਦਸਤਾਰਾਂ ਵੀ ਸਿਖਲਾਈ ਦਿੰਦੇ ਹਾਂ।
ਵੀਰੇ, ਸ਼ਹੀਦੀ ਦਿਵਸ ਕਰਕੇ ਆ ਜਾਂ ਫਿਰ ਵੈਸੇ ਵੀ ਤੁਸੀਂ ਪੱਗਾਂ ਦੀ ਸਿਖਲਾਈ ਜਿਹੜੀ ਇੱਥੇ ਕਰਦੇ ਹੋ?
ਵੈਸੇ ਵੀ ਇੱਥੇ ਪੱਗਾਂ ਦੀ ਸਿਖਲਾਈ ਤਾਂ ਹੁੰਦੀ ਹੈ, ਪਰ ਜਿਹੜੇ ਅਸੀਂ ਕਹੀਏ ਅਸੀਂ ਫਰੀ ਦਸਤਾਰਾਂ ਦੀ ਜਿਹੜੀ ਸਿਖਲਾਈ ਲਈ ਹੋਈ ਹੈ ਜਾਂ ਫਰੀ ਦਸਤਾਰਾਂ ਸਜਾਉਣ ਦੀ ਲਈ ਹੈ, ਉਹ ਸਿਰਫ ਇੱਕ ਸ਼ਹੀਦੀ ਦਿਨਾਂ ਕਰਕੇ ਹੀ ਆ। ਅਤੇ ਵੈਸੇ ਵੀ ਅਸੀਂ ਜਿਹੜੇ ਲੋੜਵੰਦ ਵੀਰ ਹੁੰਦੇ ਆ ਜਾਂ ਕੋਈ ਸ਼ਰਧਾਲੂ ਵੀਰ ਹੁੰਦੇ ਆ, ਉਹਨਾਂ ਤੋਂ ਅਸੀਂ ਵੈਸੇ ਵੀ ਪੈਸੇ ਨਹੀਂ ਲੈਂਦੇ, ਫਰੀ ਸਜਾ ਕੇ ਦਿੰਦੇ।
ਤੁਹਾਡੇ ਘਰੇ ਵੀ ਕਿ ਸ਼ੌਕ ਸੀਗਾ ਕਿਸੇ ਨੂੰ ਇੱਦਾਂ, ਜਿੱਦਾਂ ਤੁਸੀਂ ਦੱਸ ਰਹੇ ਹੋ ਘਰੇ ਸ਼ੌਕ ਸੀਗਾ, ਤੇ ਜਿੱਦਾਂ ਡੈਡੀ ਨੂੰ ਕਈ ਵਾਰੀ ਸ਼ੌਕ ਹੁੰਦਾ ਹੈ ਕਿ ਵੀ ਫਿਰ ਮੁੰਡਾ ਵੀ ਉਹੀ ਕੰਮ ਕਰਨ ਲੱਗ ਜਾਂਦਾ, ਇੱਦਾਂ ਕੁਛ ਸੀਗਾ?
ਸਾਡੇ ਘਰ ਵਿੱਚ ਮੈਂ ਦੱਸਣਾ ਚਾਹੂੰਗਾ ਕਿ ਮੈਂ ਤਾਂ ਨਾਨਕੇ ਰਹਿੰਦਾ, ਮੇਰੇ ਨਾਨਾ ਜੀ ਨੇ ਅਤੇ ਦੋ ਮਾਮਾ ਜੀ ਨੇ। ਅਤੇ ਮਾਮਾ ਜੀ ਵੀ ਬਹੁਤ ਘੱਟ ਦਸਤਾਰ ਸਜਾਉਂਦੇ ਆ, ਪਰ ਸਜਾਉਂਦੇ ਆ ਪਰ ਬਹੁਤ ਘੱਟ, ਅਤੇ ਨਾਨਾ ਜੀ ਡੇਲੀ ਸਜਾਉਂਦੇ ਆ। ਅਤੇ ਮੈਂ ਜਦੋਂ ਛੋਟਾ ਹੁੰਦਾ ਸੀਗਾ, ਮਤਲਬ 10 ਕੁ ਸਾਲ ਦਾ, ਤਾਂ ਮੈਂ ਨਾਨਾ ਜੀ ਕੋਲ ਹੀ ਬਣਵਾਉਂਦਾ ਹੁੰਦਾ ਸੀ। ਥੋੜ੍ਹਾ ਜਿਹਾ ਮੈਂ ਪਰਨਾ ਬਣਵਾ ਲੈਣਾ, ਉਹੀ ਦੁਬਾਰਾ ਖੋਲ੍ਹ ਲੈਣਾ, ਫਿਰ ਬਣਵਾ ਲੈਣਾ, ਇੱਦਾਂ ਮੈਂ ਪੱਗ ਸਿੱਖ ਗਿਆ ਸੀਗਾ।
ਤੇ ਹੁਣ ਜਿੱਦਾਂ ਕਿ ਤੁਸੀਂ ਕਿਹਾ ਕਿ ਪਹਿਲਾਂ ਮੈਨੂੰ ਘਰਦਿਆਂ ਨੇ ਵੀ ਇੱਦਾਂ ਕਿਹਾ ਵੀ ਉੱਥੇ ਜਿਹੜੀ ਕੰਪੀਟੀਸ਼ਨ ਦੇ ਵਿੱਚ ਨਹੀਂ ਜਾਣ ਦਿੱਤਾ, ਜਦੋਂ ਤੁਸੀਂ ਸਿੱਖ ਗਏ ਵੀ ਇੰਨੀਆਂ ਸੋਹਣੀਆਂ ਪੱਗਾਂ ਬੰਨ੍ਹਣ ਲੱਗ ਗਏ, ਕੋਈ ਰਿਸਪੌਂਸ ਉਹਨਾਂ ਦਾ ਆਇਆ?
ਉਹਨਾਂ ਦਾ ਰਿਸਪੋਂਸ, ਹੁਣ ਮੇਰਾ ਉੱਥੇ ਇੱਕ ਕੈਂਪ ਚੱਲਦਾ ਪਿਆ, ਮਿਤੀ ਮੈਂ 17 ਤਰੀਕ ਤੋਂ 23 ਤਰੀਕ ਤੱਕ ਇੱਕ ਕੈਂਪ ਲਗਾਇਆ ਸੀ। 24 ਤਰੀਕ ਨੂੰ ਦਸਤਾਰ ਮੁਕਾਬਲਾ ਉੱਥੇ, ਉਹ ਵੀ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਹੀ ਪ੍ਰਣਾਮ ਸੀਗਾ। ਅਤੇ ਹੁਣ ਮੈਂ ਉੱਥੇ ਜਦੋਂ ਵੀ ਕੈਂਪ ਲਗਾਉਂਦਾ, ਮੇਰਾ ਇੱਕ ਦਸਤਾਰ ਸਿਖਲਾਈ ਦਾ ਕੈਂਪ ਵੀ ਸਭ ਤੋਂ ਵੱਖਰਾ ਹੁੰਦਾ ਵਾ। ਅਸੀਂ ਕੈਂਪ ਦੇ ਵਿੱਚ ਉਹ ਬੱਚਿਆਂ ਨੂੰ ਇਤਿਹਾਸ ਰਿਲੇਟਡ ਸਵਾਲ ਜਵਾਬ ਕਰਦੇ ਹਾਂ ਅਤੇ ਇਤਿਹਾਸ ਦੱਸਦੇ ਹਾਂ, ਅਤੇ ਉਹਨਾਂ ਨੂੰ ਵੀ ਕਹਿੰਦੇ ਹਾਂ ਕਿ ਰੋਜ਼ ਇਤਿਹਾਸ ਪਤਾ ਕਰਕੇ ਅਸੀਂ ਉਹਨਾਂ ਤੋਂ ਪੁੱਛਦੇ ਹਾਂ। ਅਤੇ ਹੁਣ ਜਦੋਂ ਅਸੀਂ ਉੱਥੇ ਇਹਨਾਂ ਨੂੰ ਇਤਿਹਾਸ ਦੱਸਦੇ ਹਾਂ ਜਾਂ ਪੁੱਛਦੇ ਹਾਂ, ਤਾਂ ਸਾਰੇ ਜਿੰਨੇ ਵੀ ਬੱਚਿਆਂ ਦੇ ਮਾਂ ਪਿਓ ਨੇ ਜਾਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ, ਗ੍ਰੰਥੀ ਨੇ, ਸਾਰੇ ਮੈਨੂੰ ਕਹਿੰਦੇ ਆ ਕਿ ਬਹੁਤ ਹੀ ਇੱਕ ਵਧੀਆ ਕੰਮ ਕਰਦੇ ਹੋ, ਬਹੁਤ ਆਪਾਂ ਕਹੀਏ ਐਪਰੀਸ਼ੀਏਟ ਕਰਦੇ ਆ ਜਾਂ ਬਹੁਤ ਮੈਨੂੰ ਸ਼ਲਾਘਾ ਕਰਦੇ ਆ।
ਸਾਡੇ ਨਾਲ ਵੀਰ ਵੀ ਮੌਜੂਦ ਹੈ, ਗੱਲ ਕਰਾਂਗੇ ਪੱਗ ਬਣਵਾਉਣ ਜਿਹੜੇ ਆਏ ਨੇ। ਤੇ ਵੀਰ ਜੀ, ਅੱਜ ਪੱਗ ਬਣਵਾਉਣ ਆਏ ਹੋ ਅਤੇ ਫ੍ਰੀ ਸੇਵਾ ਜਿਹੜੀ ਸ਼ਹੀਦੀ ਦਿਵਸ ਨੂੰ ਲੈ ਕੇ ਵੀਰ ਨਿਭਾ ਰਿਹਾ, ਕਿੱਦਾਂ ਲੱਗਦਾ ਹੈ?
ਬਹੁਤ ਵਧੀਆ ਲੱਗਦਾ ਜੀ।
ਕੋਈ ਇੱਦਾਂ ਦੀ ਸੇਵਾ ਕਰਦਾ ਕਿ ਫਰੀ ਸੇਵਾ, ਮਤਲਬ ਆਪਣੀ ਦੁਕਾਨ 'ਤੇ ਆਪਣੀ ਮਤਲਬ ਰੋਜ਼ ਦੀ ਮਤਲਬ ਲੋਕ ਆਉਂਦੇ ਆ ਕਿ ਮਤਲਬ ਵੀ ਇਹਦੀ ਕਮਾਈ ਚੱਲਦੀ ਆ, ਮਤਲਬ ਬਹੁਤ ਕੀਮਤੀ ਸਮਾਂ ਕੱਢ ਕੇ ਆਪਣਾ ਫਰੀ ਕੈਂਪ ਲਾਉਂਦੇ ਆ। ਹਾਂਜੀ।
ਤੇ ਅੱਜ ਤੁਸੀਂ ਪੱਗ ਬਣਵਾਉਣ ਆਏ ਸੀ?
ਹਾਂਜੀ, ਪੱਗ ਬਣਾਉਣ ਆਏ।
ਬਹੁਤ ਸੋਹਣੀ ਪੱਗ ਬੰਨ੍ਹੀ ਹੋਈ ਦੇਖ ਰਹੇ।
ਹਾਂਜੀ, ਮੈਂ ਹਾਂ ਫਤਿਹਗੜ੍ਹ ਚੱਲੇ ਸੀ ਬਸ, ਅਤੇ ਮੈਨੂੰ ਜਦੋਂ ਪਤਾ ਚੱਲਿਆ ਕਿ ਵੀਰ ਜੀ ਹੈ ਨਾ ਫਰੀ ਕੈਂਪ ਲਾਇਆ ਫਤਿਹਗੜ੍ਹ ਸਾਹਿਬ ਸਾਹਿਬ ਦਾ, ਫਿਰ ਮੈਂ ਅੱਜ ਵੀਰ ਜੀ ਤੋਂ ਸਿਖਾਇਆ ਦਸਤਾਰ ਬਣਵਾਈ ਆ ਅਤੇ ਬਹੁਤ ਸੋਹਣੀ ਬੰਨੀ ਆ ਮੇਰੇ।
ਪਹਿਲਾਂ ਵੀ ਬੰਨ੍ਹਦੇ ਹੁੰਦੇ ਹੋ ਕਿ ਅੱਜ ਸਪੈਸ਼ਲ ਬਣਵਾਈ ਹੈ?
ਨਹੀਂ, ਪਹਿਲਾਂ ਮੈਂ ਇੱਕ ਦੋ ਵਾਰ ਬਣਾਈ ਆ, ਪਰ ਹੈ ਨਾ ਅੱਜ ਮਤਲਬ ਬਹੁਤ ਸੋਹਣੀ ਬੰਨੀ ਆ ਅਤੇ ਬਹੁਤ ਵਧੀਆ ਲੱਗ ਰਿਹਾ।
ਕਿਤੇ ਨਾ ਕਿਤੇ ਇਹ ਵੀ ਲੱਗਦਾ ਵੀ ਕਿ ਜੇ ਸਾਡੀ ਉਮਰ ਦਾ ਵੀਰ ਹੈਗਾ 19 ਸਾਲਾਂ ਦਾ ਤੇ ਇੰਨੀ ਵਧੀਆ ਵਧੀਆ ਜਿਹੜੀ ਸੇਵਾ ਨਿਭਾ ਰਿਹਾ, ਤੇ ਕਿਤੇ ਨਾ ਕਿਤੇ ਐਪਰੀਸ਼ੀਏਟ ਤਾਂ ਬੰਦਾ ਹੁੰਦਾ ਹੀ ਹੈ ਨਾ ਕਿ ਮੈਂ ਵੀ ਪੱਗ ਬੰਨ੍ਹ ਕੇ ਜਾਵਾਂ।
ਮੇਰਾ ਵੀ ਮਨ ਕਰਦਾ ਕਿ ਹੁਣ ਮੈਂ ਚੱਲ ਵੀਰੇ ਕੋਲ ਸਿੱਖਦਾ, ਮੈਂ ਆਉਂਦਾ, ਮੈਂ ਮੇਰੇ ਗਲੀ 'ਚ ਹੀ ਵੀਰਾ ਰਹਿੰਦਾ, ਕਿ ਮੈਂ ਵੀਰੇ ਤੋਂ ਹੁਣ ਸਿੱਖਦਾ ਪੱਗ, ਅਤੇ ਮੈਨੂੰ ਵੀ ਲੱਗਦਾ ਕਿ ਮੈਂ ਵੀ ਹਾਂ ਪੱਗ ਬੰਨ੍ਹਾਂ। ਹਾਂਜੀ।
ਵੀਰ ਜੀ, ਜੇ ਕਿਤੇ ਕਿਸੇ ਨੂੰ ਆਉਣਾ ਹੋਵੇ ਇਸ ਦੁਕਾਨ ਦੇ ਵਿੱਚ ਤਾਂ ਕਿੱਥੇ ਆਵੇ ਤੁਹਾਡੇ ਕੋਲ?
ਆਪਣਾ ਭਾਜੀ ਅਰੋੜਾ ਪੈਲਸ ਚੌਂਕ ਦੇ ਵਿੱਚ ਨਾਲ ਹੀ ਜਦੋਂ ਆਪਾਂ ATI road 'ਤੇ ਚੜ੍ਹਦੇ ਹਾਂ ਤਾਂ ਇੱਥੇ ਸਾਹਿਬ ਮੈਡੀਕਲ ਦੇ ਨਾਲ ਜਮ੍ਹਾਂ ਹੀ ਕੁੰਦੀ ਪਗੜੀ ਸੈਂਟਰ ਆ, ਇੱਕ ਨੰਬਰ ਗਲੀ ਤੋਂ ਥੋੜ੍ਹਾ ਜਿਹਾ ਅੱਗੇ। ਬਾਹਰ ਸਾਡਾ ਪੋਸਟਰ ਪਿਆ ਹੋਊਗਾ ਫਰੀ ਦਸਤਾਰ ਆ ਬਣਵਾਓ ਦਾ। ਅਤੇ ਜਿਹੜੇ ਵੀਰ ਨੇ ਆਉਣਾ ਵਾ, ਸਾਨੂੰ ਇੱਕ ਬੇਨਤੀ ਹੈ, ਇੱਕ ਫੋਨ ਕਰਕੇ ਜ਼ਰੂਰ ਆਇਓ, ਕਿਉਂਕਿ ਕਈ ਵਾਰ ਜੇ ਮੈਂ ਨਾ ਵੀ ਹੋਵਾਂ ਤਾਂ ਇੱਕ ਵਾਰ ਫੋਨ ਕਰ ਲਿਓ। ਅਤੇ 24 ਤਰੀਕ ਨੂੰ ਸਾਡਾ ਦਸਤਾਰ ਮੁਕਾਬਲਾ, 24 ਤਰੀਕ ਦੇ ਐਤਵਾਰ ਨੂੰ, ਉਸ ਦਿਨ ਮੈਂ ਸਿਰਫ 11 ਵਜੇ ਤੱਕ ਹੋਵਾਂਗਾ ਜਾਂ ਫਿਰ ਬਾਅਦ 2 ਵਜੇ ਤੱਕ। ਅਤੇ ਜੇ ਉਸ ਟਾਈਮ ਵੀ ਜੇ ਕੋਈ ਬਣਵਾਉਣਾ ਚਾਹੇਗਾ ਤਾਂ ਸਾਨੂੰ ਫੋਨ ਕਰ ਲਿਓ, ਅਸੀਂ ਗੁਰਦੁਆਰਾ ਸਾਹਿਬ ਹੋਵਾਂਗੇ, ਅਸੀਂ ਉੱਥੇ ਬੰਨ੍ਹ ਦਾਂਗੇ।
ਠੀਕ ਹੈ। ਸੋ ਕਿਸ ਤਰੀਕੇ ਨਾਲ ਇੱਕ ਵਧੀਆ ਜਿਹੜੀ ਸੇਵਾ ਵੀ ਨਿਭਾ ਰਿਹਾ ਹੈ ਸ਼ਹੀਦੀ ਦਿਵਸ ਦੇ ਮੌਕੇ ਤੇ ਫ੍ਰੀ ਦਸਤਾਰ ਸੇਵਾ। ਦੇਖਦੇ ਹਾਂ ਅਲੱਗ-ਅਲੱਗ ਗੁਰਦੁਆਰਿਆਂ ਦੇ ਬਾਹਰ ਲੋਕ ਜਿੱਦਾਂ ਨੰਗੇ ਸਿਰ ਜਾਂਦੇ ਨੇ ਕਿ ਉੱਥੇ ਦਸਤਾਰ ਬਣਵਾ ਲਵਾਂਗੇ, ਜਾਂ ਫਿਰ ਕਿਤੇ ਗੁਰਦੁਆਰਾ ਸਾਹਿਬ ਸਥਾਨ ਤੇ ਜਾਂਦੇ ਨੇ, ਉੱਥੇ ਵੀ ਸੋਚਦੇ ਨੇ ਕਿ ਉੱਥੇ ਬਣਵਾ ਲਾਂਗੇ, ਪਰ ਵੀਰ ਨੇ ਸੋਚਿਆ ਕਿ ਉੱਥੇ ਪਹਿਲਾਂ ਹੀ ਬਹੁਤ ਨੇ, ਕਿਉਂ ਨਾ ਮੈਂ ਆਪਣੇ ਇੱਥੋਂ ਹੀ ਜਿੱਥੋਂ ਜਿੱਥੋਂ ਨੌਜਵਾਨ ਨਿਕਲਣਗੇ ਉੱਥੋਂ ਹੀ ਪੱਗ ਬੰਨ੍ਹ ਕੇ ਕਿਉਂ ਨਾ ਆਪਣੇ ਨੌਜਵਾਨਾਂ ਨੂੰ, ਆਪਣੇ ਗੁਰੂ ਦੇ ਸਿੰਘਾਂ ਨੂੰ ਭੇਜਾਂ। ਸੋ ਬਹੁਤ ਵਧੀਆ ਜਿਹੜੀ ਸੇਵਾ ਨਰਿੰਦਰ ਵੀਰ ਨਿਭਾ ਰਿਹਾ ਹੈ ਤੇ ਕਿਵੇਂ ਅੱਜ ਇੱਕ ਛੋਟੇ ਛੋਟੇ ਬੱਚੇ ਨੂੰ ਐਪਰੀਸ਼ੀਏਟ ਕਰ ਰਿਹਾ, ਜਿੱਦਾਂ ਗੱਲ ਕੀਤੀ ਆ ਵੀਰ, ਕਿਉਂਕਿ ਉਮਰ ਮੈਨੂੰ ਲੱਗਦਾ ਹੈ, ਕਿੰਨੀ ਉਮਰ ਹੋਏਗੀ ਬੇਟਾ? 10 ਸਾਲ ਦਾ ਮੁੰਡਾ ਜਿਹੜਾ ਹੈ, ਪੱਗ ਬਣਵਾਉਣ ਆਇਆ ਤੇ ਬਹੁਤ ਅੱਛੀ ਸੇਵਾ ਨਰਿੰਦਰ ਵੀਰ ਨਿਭਾ ਰਿਹਾ ਹੈ। ਤੁਸੀਂ ਵੀ ਆਓ, ਪੱਗ ਬਣਵਾਓ ਤੇ ਫਿਰ ਗੁਰੂ ਦੇ ਘਰ ਜਾਓ। ਕੈਮਰਾਮੈਨ ਪ੍ਰਿੰਸ ਦੇ ਨਾਲ ਸਿਟੀ ਹੈਡਲਾਈਨਸ, ਜੈ ਕੁਮਾਰ।